ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਮੋਨੂ ਦੇ ਕੋਲ ਆਏ ਆ ਦੋਸਤੋ। ਮੋਨੂ ਵੀਰ ਦਾ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਠੱਠੇ ਤੋਂ ਜਦੋਂ ਦੋਸਤੋ ਆਪਾਂ ਪਿੰਡ ਵਿਜ਼ਿਟ ਕਰਦੇ ਹਾਂ ਤਾਂ ਠੱਠੇ ਤੋਂ ਜਿਹੜੀ ਸੜਕ ਪਿੰਡ ਦਿਆਲਪੁਰੇ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਮੋਨੂ ਵੀਰ ਹੁਣਾਂ ਦੀਆਂ ਬਾਈਕਾਂ ਨੇ। ਅੱਜ ਤੋਂ ਕੋਈ 4-5 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਾਂ, ਉਹਦੇ ਵਿੱਚ ਵੀ ਤਿੰਨ ਪਸ਼ੂ ਦਿਖਾਏ ਸੀ ਤੁਹਾਨੂੰ, ਤਿੰਨੇ ਨਗ ਚੰਗੇ ਸੀਗੇ। ਅੱਜ ਇੱਕ ਵਾਰ ਤੋਂ ਫੇਰ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ। ਇੱਕ ਗਿਰ ਨਸਲ ਦੇ ਵਿੱਚ ਵਹਿੜ ਆ, ਕਾਫੀ ਵੱਡੇ ਕੱਦ ਬੁੱਤ ਦੇ ਵਿੱਚ ਆ। ਵਹਿੜ ਬਿਲਕੁਲ ਸੂਈ ਸਵਾਈ ਹੈ, ਜਸਟ ਕੁਝ ਕੁ ਸਮਾਂ ਪਹਿਲਾਂ ਜਿਹੜੀ ਇਹ ਸੂਈ ਹੈ, ਠੀਕ ਹੈ ਜੀ। ਜੇਰ ਜੂਰ ਪੈਣੀ ਹਜੇ ਬਾਕੀ ਆ, ਇਹਦੀ ਡਿਟੇਲ ਲੈ ਲਾਂਗੇ। ਇੱਕ ਬਿਲਕੁਲ ਪਲੂਣ ਵੱਛੀ, ਪਹਿਲਣ ਵੱਛੀ ਸੂਣੀ ਆ। ਇਸ ਵੱਛੀ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਦੋਸਤੋ ਅੱਜ 31 ਮਾਰਚ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ। ਬਾਕੀ ਇੱਕ ਵਹਿੜ ਗੱਭਣ, ਠੀਕ ਹੈ ਜੀ, ਤਿਆਰੀ ਤੇ ਆ, ਇੱਕ ਸੂਈ ਸਵਾਈ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਗੱਲਬਾਤ। ਬਾਕੀ ਘਰਿਆਲਾ ਪਿੰਡ ਥੋੜੀ ਦੂਰੀ ਤੇ ਆ, ਮਰਗਿੰਦਪੁਰਾ ਪਿੰਡ ਵੀ ਬਿਲਕੁਲ ਲਾਗੇ ਆ। ਤੇ ਜਦੋਂ ਆਪਾਂ ਪੱਟੀ ਮੋੜ ਤੋਂ ਖੇਮਕਰਨ ਨੂੰ ਆਉਂਦੇ ਆ ਦੋਸਤੋ, ਰਸਤੇ ਵਿੱਚ ਘਰਿਆਲਾ ਆਉਂਦਾ। ਘਰਿਆਲੇ ਅੱਡੇ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਠੱਠਾ, ਤੇ ਇਹ ਸੜਕ ਅੱਗੇ ਜਿਹੜੀ ਦੋਸਤੋ ਪਿੰਡ ਦਿਆਲਪੁਰੇ ਨੂੰ ਚਲੀ ਜਾਂਦੀ ਹੈ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ ਭਾਜੀ?
ਬਹੁਤ ਵਧੀਆ। ਤੇ ਇੱਕ ਆਪਣਾ ਨਾਮ ਦੱਸ ਦਈਏ ਜੀ ਵੀ ਆਪਣੇ ਕੋਈ ਭੈਣ ਭਰਾ ਨਵੇਂ ਜੁੜੇ ਉਹਨਾਂ ਨੂੰ ਪਤਾ ਲੱਗ ਜੇ।
ਹਾਂਜੀ, ਮੇਰਾ ਨਾਮ ਵੀਰ ਜੀ ਮਹਿਕਦੀਪ ਸਿੰਘ ਆ।
ਹਾਂ।
ਹਾਂਜੀ।
ਅੱਛਾ ਮਹਿਕਦੀਪ, ਉਦੋਂ ਆਪਣੇ ਪਸ਼ੂ ਹੋ ਗਏ ਸੇਲ ਸਾਰੇ ਫਿਰ?
ਹਾਂਜੀ ਹਾਂਜੀ, ਆਪਣੇ ਪਸ਼ੂ ਆਪਣੇ ਵਧੀਆ ਸੇਲ ਹੋ ਗਏ ਸੀ ਉਹ ਵਾਲੇ।
ਠੀਕ ਆ।
ਤਿੰਨੇ ਪਸ਼ੂ ਵਧੀਆ ਸੇਲ ਹੋ ਗਏ।
ਠੀਕ, ਅੱਜ ਆਪਣੇ ਕੋਲ ਵਹਿੜਾਂ ਚੰਗੀਆਂ ਖਾਸੀਆਂ ਫੇਰ ਆ ਗਈਆਂ।
ਹਾਂਜੀ ਹਾਂਜੀ।
ਇੱਕ ਗਿਰ ਨਸਲ ਦੇ ਵਿੱਚ ਆਪਣੇ ਕੋਲ ਜਿਹੜੀ ਇਸ ਬਰੀਡ ਦੇ ਵਿੱਚ ਆਹ ਵਹਿੜ ਆਈ ਆ।
ਹਾਂਜੀ, ਇਹ ਭਾਜੀ ਹੈਗੀ ਆ ਪਹਿਲਣ, ਚਾਰ ਦੰਦ ਵੱਛੀ ਹੈ ਇਹ।
ਠੀਕ ਆ।
ਹਾਂਜੀ, ਅੱਜ ਹੀ ਸੂਈ, 2 ਘੰਟੇ ਸਮਾਂ ਹੋਇਆ ਇਹਨੂੰ ਸੂਈ ਨੂੰ।
ਓਕੇ।
ਹਾਂਜੀ, ਤੇ ਪਿੱਛੇ ਵੀ ਇਹਦੇ ਗਿਰ ਨਸਲ ਦੀ ਵੱਛੀ ਆ।
ਮਗਰ ਵੀ ਵੱਛੀ ਆ।
ਹਾਂਜੀ।
ਠੀਕ, ਹਜੇ ਜੇਰ ਜੂਰ ਪੈਣੀ ਬਾਕੀ ਹੈ।
ਜੇਰ ਜੂਰ ਬਾਕੀ ਆ ਜੀ ਅਜੇ।
ਠੀਕ ਆ ਜੀ। ਅਬ ਦੋਸਤੋ ਪਹਿਲਣ ਵੱਛੀ ਆ, ਪਲੂਣ ਵੱਛੀ ਸੂਈ ਆ, ਪਹਿਲਾ ਸੂਆ। ਤੇ ਮੂੰਹੋਂ ਦੰਦੀ ਕਿੰਨਾ ਦੱਸਿਆ, ਚਾਰ ਦੰਦ ਆ ਜੀ?
ਚਾਰ ਦੰਦ ਵੀਰ ਜੀ।
ਚੌਗੀ ਚਾਰ ਦੰਦ ਆ। ਇੱਕ ਵਾਰੀ ਫੇਸ ਕੁਆਲਿਟੀ ਦਿਖਾਉਣੇ ਆ ਦੋਸਤੋ, ਬਰੀਡ ਦਾ ਵਧੇਰੇ ਤੁਹਾਨੂੰ ਪਤਾ ਲੱਗ ਜਾਊਗਾ। ਵੇਖੋ ਤੁਸੀਂ, ਠੀਕ ਆ ਜੀ, ਕੰਨਾਂ ਕੁੰਨਾਂ ਤੋਂ ਕਰੋ ਚੈੱਕ, ਠੀਕ ਆ। ਤੇ ਆਹ ਦੇਖੋ ਜੀ, ਠੀਕ ਆ, ਗਿਰ ਬਰੀਡ ਦੇ ਵਿੱਚ ਆ ਬਿਲਕੁਲ।
ਬਾਕੀ ਇਹਦਾ ਮੱਥਾ ਦੱਸਦਾ ਜੀ ਗਿਰ ਦਾ। ਹਾਂਜੀ ਹਾਂਜੀ ਹਾਂਜੀ।
ਸੋ ਕੰਨ ਕੁੰਨ ਵੀ ਬਿਲਕੁਲ ਉਸੇ ਤਰ੍ਹਾਂ ਹੈ। ਲਓ ਜੀ, ਸੋ ਕੱਦ ਦੀ ਗੱਲ ਕਰਦੇ ਹਾਂ ਦੋਸਤੋ, ਬਹੁਤੇ ਵੀਰਾਂ ਨੇ ਦੂਰੋਂ ਨੇੜਿਓਂ ਆਉਣਾ ਤੇ ਸੌਦੇ ਕਰਨ ਤੋਂ ਪਹਿਲਾਂ ਇੱਕ ਮਨ ਦੇ ਵਿੱਚ ਵਿਚਾਰ ਹੁੰਦਾ, ਸ਼ੰਕਾ ਹੁੰਦਾ ਵੀ ਕੱਦ ਕਾਠ ਪੂਰਾ ਵੱਡਾ, ਫੁੱਲ ਵੱਡੀ ਹਾਈਟ ਆ। ਕੋਈ ਇੱਥੇ ਆਣ ਕੇ ਵੀਰ ਇਹ ਨਹੀਂ ਆਖੂਗਾ ਵੀ ਕੱਦ ਛੋਟਾ। ਵੱਡੇ ਕੱਦ ਦੇ ਵਿੱਚ ਕੋਈ ਅੱਧਾ ਘੰਟਾ ਘੰਟਾ ਪਹਿਲਾਂ ਜਿਹੜਾ ਦੋਸਤੋ ਇਹ ਪਸ਼ੂ ਸੂਇਆ ਤੇ ਮਗਰ ਵੀ ਵੱਛੀ ਆ, ਮਗਰ ਵੀ ਗਿਰ ਨਸਲ ਦੇ ਵਿੱਚ ਜਿਹੜੀ ਦੋਸਤੋ ਵੱਛੀ ਆ। ਬਾਕੀ ਅਡਰ ਆਰਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਆਹ ਲਓ ਜੀ, ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਿਹਾ। ਥਣ ਤੁਹਾਨੂੰ ਪੂਰਾ ਜਿਹੜਾ ਦੋਸਤੋ ਹੱਥੀ ਚਵਾਈ ਦਾ ਨਿਕਲ ਕੇ ਸਾਹਮਣੇ ਆਇਆ, ਜਿਵੇਂ ਕਿ ਪਹਿਲਾ ਸੂਆ ਸੂਈ ਹੈ ਵੱਛੀ, ਕੋਈ ਛੋਟਾ ਥਣ ਨਹੀਂਗਾ, ਬਿਲਕੁਲ ਹੱਥੀ ਚਵਾਈ ਦਾ ਥਣ ਆ। ਸੋ ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ, ਵਿਰਲਾਂ ਬੁਰਲਾਂ ਤੁਸੀਂ ਵੇਖੋ ਇੱਕੋ ਜਿਹੀਆਂ ਵਿਰਲਾਂ ਨੇ ਚੌਂ ਥਣਾਂ ਦੀਆਂ।
ਤੇ ਬਾਕੀ ਮੈਂ ਇੱਕ ਚਵਾਈ 'ਚ ਵੀ ਥੋੜਾ ਬਹੁਤਾ ਦੁੱਧ ਚੋਇਆ।
ਹਾਂਜੀ ਹਾਂਜੀ, ਥੋੜਾ ਬਹੁਤ ਆਪਾਂ ਹੁਣ ਥੋੜੀ ਜਿਹੀ ਹੌਲੀ ਕੀਤੀ ਹੈ, ਜਾਣੀ ਕਿ ਥੋੜੀ ਤੰਗ ਸੀ ਵੈੜ ਤੇ ਚਵਾਈ ਬਹੁਤ ਪੋਲੀ ਆ ਜੀ ਵੈੜ ਦੀ।
ਕਿੱਦਾਂ ਨਿਕਲੀ ਚਵਾਈ? ਅੱਛਾ ਅੱਛਾ, ਪੋਲੀ ਹੈ।
ਹਾਂਜੀ
ਠੀਕ ਹੈ, ਬਰਾਬਰੂ ਸੋਹਣਾ ਹੈ।
ਹਾਂਜੀ ਹਾਂਜੀ, ਬਹੁਤ ਸੋਹਣਾ ਜੀ।
ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਬਾਹਰ ਤੋਰ ਕੇ ਦਿਖਾਉਣੇ ਆ। ਠੀਕ ਆ, ਵੱਡੇ ਕੱਦ ਬੁੱਤ ਦੇ ਵਿੱਚ ਆ। ਬਾਕੀ ਅਡਰ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਥੋੜਾ ਬਹੁਤਾ ਚੋਇਆ, ਠੀਕ ਆ ਜੀ। ਹੌਲੀ ਕੀਤੀ ਆ ਵੀਰਾਂ ਦਾ ਵੀ ਸੂਣ ਤੋਂ ਬਾਅਦ ਇੱਕ ਵਾਰੀ ਕੋਈ ਨਾ ਜੇਰ ਜੂਰ ਪੈਣੀ ਅਜੇ। ਸੋ ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਡਿਟੇਲ ਬਾਅਦ ਵਿੱਚ ਲੈ ਲਿਓ, ਜਦੋਂ ਆਪਾਂ ਵੀਡੀਓ ਦੋਸਤੋ ਸਾਰੇ ਵੀਰਾਂ ਨੂੰ ਦਿਖਾ ਦਾਂਗੇ। ਜੇਰ ਜੂਰ ਪੈਣ ਦੀ ਵੀਡੀਓ ਉਹ ਵੀ ਆਪਾਂ ਵੀਰ ਨੂੰ ਕਹਾਂਗੇ ਵੀ ਇੱਕ ਕਲਿੱਪ ਜਿਹਾ ਬਣਾ ਕੇ ਰੱਖ ਲੂਗਾ ਤੁਹਾਡੇ ਸਾਹਮਣੇ, ਜਿਹੜੇ ਵੀ ਕਿਸੇ ਖਰੀਦਦਾਰ ਵੀਰ ਨੇ ਪਸ਼ੂ ਖਰੀਦਣਾ ਉਹਨੂੰ ਦਿਖਾ ਦਿੱਤੀ ਜਾਊਗੀ। ਠੀਕ ਆ, ਆ ਲਓ,
ਪਾਸੇ ਹੋ ਜਾਓ ਥੋੜਾ।
ਆ ਲਓ ਜੀ। ਠੀਕ ਆ, ਸੋ ਬੈਕ ਸਾਈਡ ਤੋਂ ਥਣਾਂ ਥੁਣਾਂ ਦੀ ਕੁਆਲਿਟੀ ਕਰੋ ਚੈੱਕ। ਠੀਕ ਆ ਜੀ, ਇੱਕੋ ਜਿਹਾ ਥਣ, ਕੋਈ ਜ਼ਿਆਦੀਆਂ ਭਲਾਂ ਭੁਲਾਂ ਨਹੀਂ ਹੈਗੀਆਂ, ਨਾਰਮਲ ਦਰਮਿਆਨੀ ਭਲ ਪਸ਼ੂਆਂ ਦੇ ਵਿੱਚ ਆਉਂਦੀ ਹੈ ਪਹਿਲਾਂ ਵੱਛੀਆਂ ਵੁੱਛੀਆਂ ਦੇ ਵਿੱਚ ਦੋਸਤੋ, ਉਹ ਮਾੜਾ ਮੋਟਾ ਜੀ ਤੁਹਾਨੂੰ ਦਿਖਾਈ ਦਊਗੀ। ਸੋ ਮਗਰ ਇੱਕ ਵਾਰੀ ਵੱਛੀ ਆਪਾਂ ਜਿਹੜੀ ਹੈਗੀ ਉਹ ਵੀ ਤੁਹਾਨੂੰ ਦਿਖਾ ਦਈਏ, ਗਿੱਲੇ ਨਾੜੂ ਤੇ ਬੱਚਾ ਲਓ। ਅੱਛਾ, ਮੈਂ ਇੱਕ ਕੀ ਕਰਦੇ ਆ ਮੁੱਲ ਵੀਰੇ ਦਾ, ਕੀ ਡਿਮਾਂਡ ਕਰਦੇ ਆ?
ਇਹਦਾ ਵੀਰ ਜੀ ਆਪਾਂ ਮੁੱਲ ਕਰਦੇ ਆ 70,000 ਜੀ।
ਓਕੇ,
ਹਾਂਜੀ, ਮਾਨਤਾਨ ਕਰਾਂਗੇ ਆਪਾਂ।
70 ਚੋਂ।
ਹਾਂਜੀ
ਠੀਕ ਹੈ ਬਾਈ। ਲਓ ਦੋਸਤੋ, 70,000 ਡਿਮਾਂਡ ਕੀਤੀ ਹੈ, ਵਿੱਚੋਂ ਮਾਨਤਾਨ ਹੋ ਜਾਊਗਾ। ਕੋਈ ਵੀ ਆਉਂਦਾ ਹੈ ਖਰੀਦਣ ਦੇ ਸਿਲਸਿਲੇ ਦੇ ਵਿੱਚ ਤਾਂ ਵਿੱਚੋਂ ਜਿੰਨਾ ਵੀ ਛੋਟ ਛੱਪਾ ਹੋਊਗਾ 70,000 ਦੇ ਵਿੱਚੋਂ ਮਾਨਤਾਨ ਕੀਤਾ ਜਾਊਗਾ ਇਸ ਵੈੜ ਦਾ। ਬਾਕੀ ਆਣ ਕੇ ਚੋ ਕੇ ਆਪਣੀ ਕੋਈ ਵੀਰ ਤਸੱਲੀ ਕਰ ਸਕਦਾ। ਦੂਰੋਂ ਨੇੜਿਓਂ ਕੋਈ ਭਰਾ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਆਪਣੀ ਤਸੱਲੀ ਤੁਸੀਂ ਕਰਵਾ ਸਕਦੇ ਜੇ, ਚਾਰੇ ਥਣ ਭਰਾ ਕੇ ਜਿਹੜੇ ਚੈੱਕ ਕਰ ਸਕਦੇ ਜੇ। ਠੀਕ ਆ, ਤੇ 70,000 ਦੇ ਵਿੱਚੋਂ ਛੋਟ ਛੱਪਾ। ਅੱਛਾ, ਮੈਂ ਕਿਹਾ ਅਗਲੇ ਬੰਨੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਵੱਛੀ ਆ ਗਈ ਹੈ।
ਹਾਂਜੀ, ਇਹ ਵੀਰ ਜੀ ਵੱਛੀ ਇਹ ਵੀ ਪਹਿਲਣੀ ਆ, ਦਿਨ ਵੀ ਲੈਂਦੀ ਆ ਜੇ 10 ਦਿਨ ਲੈਂਦੀ ਆ ਜੀ ਇਹ।
ਹਾਂ ਹਾਂਜੀ ਹਾਂਜੀ,
ਤੇ ਇਹ ਵੱਛੀ ਹੈਗੀ ਆ ਜੀ 19 ਮਹੀਨਿਆਂ ਦੀ ਖੀਰੀ ਵੱਛੀ ਆ।
ਅੱਛਾ, ਖੀਰੀ ਆ ਮੂੰਹੋਂ।
ਹਾਂਜੀ
ਲਓ ਵੀ ਸਟੇਟ ਬੜਾ ਦੋਸਤੋ, ਬਾਕੀ ਬਿਲਕੁਲ ਲਵੀ ਜੀ ਵੱਛੀ ਆ, ਤਿਆਰੀ ਬਹੁਤ ਸੋਹਣੀ ਆ ਵੱਛੀ ਦੀ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ। ਠੀਕ ਹੈ ਜੀ, ਹੋ ਸਕਦਾ ਆਪਾਂ ਥੋੜਾ ਜਿਹਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਵੀ ਕਰ ਦਿੰਦੇ ਆ। ਆਹ ਲਓ ਜੀ, ਠੀਕ ਆ ਲਓ। ਠੀਕ ਹੈ ਜੀ, ਮੂੰਹੋਂ ਦੰਦੀ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਖੀਰੀ ਵੱਛੀ ਆ। ਠੀਕ ਹੈ ਜੀ, ਦੁੱਧ ਦੰਦ ਨੇ ਸਾਰੇ ਤੇ ਪਹਿਲਾ ਸੂਆ ਵੱਛੀ ਨੇ ਸੂਣਾ, 10 ਕੁ ਦਿਨ ਹਜੇ ਪੈਂਡਿੰਗ ਆ। ਠੀਕ ਹੈ ਜੀ, 10 ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ। ਸੋ ਢਿੱਲ ਢੁੱਲ ਨਾਰਮਲ ਤੁਸੀਂ ਆ ਵੇਖ ਕੇ ਚੈੱਕ ਕਰੋ, ਵੱਛੀ ਨਸਲ ਬਰੀਡ ਦੇ ਵਿੱਚ ਵੀ ਪੂਰੀ ਹੈ। ਠੀਕ ਹੈ ਜੀ, ਸੋ ਥਣ ਦੇ ਮੈਂ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨੇੜਿਓਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਵੇਖੋ।
ਆ ਲਓ। ਸੋ ਵਿਰਲਾ ਬੁਰਲਾ ਚੰਗੀਆਂ ਨੇ ਵੱਛੀ ਦੇ ਬਿਲਕੁਲ ਥਣਾਂ ਦੇ ਵਿੱਚ। ਜੇਕਰ ਆਪਾਂ ਗੈਪ ਦੀ ਗੱਲ ਕਰੀਏ, ਸੋਹਣੇ ਥਣ ਆ, ਠੀਕ ਆ। ਅੱਛਾ, ਮੈਂ ਕਿਹਾ ਵੈਸੇ ਦਿਨ ਜਿਹੜੇ ਪਿੱਛੋਂ ਜਿੱਥੋਂ ਕਰੈਕਟ ਪੁੱਛਿਆ, ਵੈਸੇ ਕਿਹਾ 10 ਕੁ ਦਿਨ ਹੀ ਅਜੇ ਪਏ ਆ।
ਹਾਂਜੀ, ਇਹ ਆਪਾਂ ਨੂੰ ਉਹਨਾਂ ਨੇ ਤਰੀਕ ਦੱਸੀ ਹੋਈ ਜੀ, 11 ਤਰੀਕ ਦੱਸੀ ਹੋਈ ਜਦੋਂ ਇਹਦੇ ਦਿਨ ਪੂਰੇ ਹੁੰਦੇ ਆ।
ਅਪ੍ਰੈਲ।
ਹਾਂਜੀ ਹਾਂਜੀ
ਓਕੇ, ਠੀਕ ਹੈ ਜੀ। ਵੈਸੇ ਅਜੇ ਦਿਸਣ ਨਹੀਂ ਰਿਹਾ ਹਵਾਨੇ ਲੇਵੇ ਨੂੰ ਵੇਖ ਕੇ, ਤਿਆਰੀ ਜਿਹੜੇ ਹਿਸਾਬ ਨਾਲ ਕਰਨੀ ਕਰਮ ਵਾਲੀ ਦੇ ਦਿਨ ਹਜੇ ਪਏ ਆ ਇੰਨੀ ਕੁ।
ਹਾਂਜੀ ਹਾਂਜੀ ਹਾਂਜੀ, ਵੱਟ ਬਹੁਤ ਨਿਕਲਣ ਵਾਲੇ ਪਏ ਅਜੇ।
ਹਾਂ, ਢਿੱਲ ਢੁੱਲ ਕਾਫੀ ਜ਼ਿਆਦੀ ਹੋਣੀ ਹੈ ਬੈਕ ਹੈ।
ਢਿੱਲਾ। ਹਾਂਜੀ ਹਾਂਜੀ, ਢਿੱਲ ਬਹੁਤ ਆ ਜੀ।
ਹਾਂ, ਠੀਕ ਹੈ ਜੀ। ਸੋ ਚੱਡਾ ਕਾਫੀ ਸੋਹਣਾ ਦੋਸਤੋ, ਕਰਮ ਵਾਲੀ ਖੋਲੂਗੀ। ਬਾਕੀ ਮੋਸਟਲੀ ਵੇਖ ਕੇ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ। ਢਿੱਲ ਬਖਾਲੇ ਦੇ ਵਿੱਚ ਕਾਫੀ ਜ਼ਿਆਦੀ ਆ। ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਹਾਈਟ ਵੀ ਸੋਹਣੀ ਆ, ਠੀਕ ਹੈ ਜੀ। ਕੋਈ ਦੂਰੋਂ ਨੇੜਿਓਂ ਵੀਰ ਆਉਂਦਾ, ਇੱਕ ਗੱਲ ਆਪਾਂ ਹੋਰ ਨੋਟ ਕਰਾ ਦਿੰਦੇ, ਹਾਈਟ ਚਾਹੇ ਕੋਈ ਵੀਰ ਮੀਡੀਅਮ ਮੰਗ ਕੇ ਸੌਦਾ ਕਰ ਲਿਓ। ਹਜੇ ਖੀਰੀ ਵੱਛੀ ਆ, ਅੱਗੇ ਸਾਰੇ ਵੀਰ ਖਿਡਾਰੀ ਆ, ਖੀਰੀ ਵੱਛੀ ਆ। ਜਦੋਂ ਇਹਨੇ ਕਰਮ ਵਾਲੀ ਨੇ ਜਵਾਨ ਹੋਣਾ ਦੋਸਤੋ, ਚੌਗੀ ਤੋਂ ਬਾਅਦ ਛਿੱਗੀ, ਛਿੱਗੀ ਤੋਂ ਬਾਅਦ ਕਿਤੇ ਕੰਨੀ ਵਾਲੇ ਦੰਦ ਬਰਾਬਰ ਕਰਨੇ ਆ, ਜਵਾਨ ਹੋਣਾ ਤੇ ਵੱਛੀ ਵਧੂਗੀ ਫੁੱਲੂਗੀ ਅਜੇ ਪੂਰਾ। ਹਜੇ ਬਿਲਕੁਲ ਉਮਰ ਦੇ ਹਿਸਾਬ ਨਾਲ ਵੇਖ ਲਈਏ ਤੇ ਕੱਦ ਕਾਠੀ ਜਿਹੜਾ ਦੋਸਤੋ ਸੋਹਣਾ ਵੱਛੀ ਦਾ, ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਇੱਕ ਫੁੱਲ ਵੱਡੇ ਹਾਈਟ ਸਾਈਜ਼ ਵਿੱਚ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਗਿਰ ਨਸਲ ਦੇ ਵਿੱਚ ਵੱਛੀ ਦਿਖਾਈ ਸੀਗੀ, ਉਹਦੇ ਨਾਲ ਖੜੀ ਤੁਸੀਂ ਇੱਕ ਜੱਜਮੈਂਟ ਕਰ ਸਕਦੇ, ਠੀਕ ਹੈ ਜੀ। ਕੋਈ ਗਿੱਠ ਦਾ ਫਰਕ ਹੈਗਾ, ਪਰ ਉਮਰ ਦੇ ਹਿਸਾਬ ਨਾਲ ਜਿਹੜਾ ਇਹਦਾ ਕੱਦ ਕਾਠ ਵੀ ਚੰਗਾ, ਅੱਗੇ ਉਮਰ ਦੇ ਹਿਸਾਬ ਨਾਲ ਇਹਦੇ ਕੱਦ ਤੋਂ ਵੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਸੋਹਣਾ ਕੱਦ ਅੱਗੇ ਕਰੂਗੀ, ਠੀਕ ਆ।
ਹਾਂਜੀ,
ਲਿਆ ਵੀਰ ਮੈਂ ਇੱਕ ਵਾਰੀ ਖੋਲ ਕੇ ਵੀ ਤੋਰ ਗਈ। ਆਹ ਲਓ ਜੀ, ਬਿਲਕੁਲ ਸਟੇਟ ਪਟਾ, ਠੀਕ ਹੈ ਜੀ। ਕੰਨ ਵੀ ਬਿਲਕੁਲ ਛੋਟੇ ਜਿਹੇ ਆ ਤੇ ਨਸਲ ਜਾਤ ਪੂਰੀ ਹੈ। ਆਹ ਲਓ ਜੀ। ਸੋ ਤੋਰਾ ਤਾਰਾ ਬਹੁਤ ਸੋਹਣਾ ਦੋਸਤੋ, ਵਖਾਲਾ ਵੀ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਇੱਕ ਕੰਪੈਕਟ ਜਿਹਾ ਅਡਰ ਬਣਾ ਕੇ ਤਿਆਰ ਕਰ ਰਹੀ ਹੈ ਕਰਮਾਂ ਵਾਲੀ। ਤੇ ਚੰਗੀ ਕਾਰਗੁਜ਼ਾਰੀ ਦੀ ਉਮੀਦ ਆਪਾਂ ਕਰ ਸਕਦੇ ਹਾਂ ਵੀ ਵੱਛੀ ਪਹਿਲੇ ਸੂਏ ਸੋਹਣਾ ਦੁੱਧ ਚਵਾ ਦੂਗੀ, ਥਣ ਭਾਂਡੇ ਨੂੰ ਵੇਖਦੇ ਹੋਏ, ਠੀਕ ਆ। ਆਹ ਲਓ, ਠੀਕ ਹੈ। ਲੈ ਵੀ ਮੈਂ ਕਿ ਇਹਦਾ ਫਿਰ ਕੀ ਮੁੱਲ ਕਰਦੇ ਪਏ ਆ, ਕੀ ਕੀਮਤ ਰੱਖੀ ਹੈ?
ਇਹਦਾ ਵੀਰ ਜੀ ਆਪਾਂ 75,000 ਰੁਪਇਆ ਮੁੱਲ ਕਰਦੇ ਆ ਜੀ।
75।
ਹਾਂਜੀ, ਤੇ ਮਾਨਤਾਨ ਕਰਾਂਗੇ ਆਪਾਂ।
ਕਿੱਥੋਂ ਕੁ ਤੱਕ ਹੋ ਜਾਊਗਾ ਮਾਨ ਤਾਨ?
ਹਾਂਜੀ, 75 ਚੋਂ ਮਾਨਤਾਨ ਕਰਾਂਗੇ।
75 ਚੋਂ ਕਿੰਨਾ ਕੁ ਹੁੰਦਾ? ਹਾਂ ਨਾ ਕਿੱਥੋਂ ਕੁ ਤੱਕ ਵੀ?
70 ਕੁ ਦੀ ਛੱਡ ਦਾਂਗੇ ਜੀ।
70 ਦੀ?
ਹਾਂਜੀ, ਲਾਸਟ 70 ਦੀ।
ਯੈਸ ਨੋ? 70 ਦੀ।
ਹਾਂਜੀ।
ਲਓ ਜੀ। ਸੋ ਵੈਸੇ ਵੱਛੀ ਚੰਗੀ ਹੈ ਦੋਸਤੋ, ਬਾਕੀ ਜਿਹੜੇ ਵੀਰ ਦੇ ਸਮਝ ਵਿੱਚ ਆਇਆ ਸੌਦਾ ਉਹ ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਬਾਕੀ ਸਫਾਈਆਂ ਸਫੂਈਆਂ ਕਰਮ ਵਾਲੀ ਦੇ ਵੇਖੋ, ਕੋਈ ਕਿਸੇ ਤਰ੍ਹਾਂ ਦੀ ਕੋਈ ਫੋਟ ਨਹੀਂ, ਕੋਈ ਬੱਚਾ ਨਹੀਂ ਐਕਸਟਰਾ ਲੱਗਾ ਹਵਾਨੇ ਤੇ। ਚਾਰ ਥਣ, ਚਾਰੇ ਥਣ ਜਿਹੜੇ ਕੱਲੇ ਕੱਲੇ ਆ, ਨਖੇੜ ਨੂੰ ਹੋਰ ਕਾਫੀ ਸੋਹਣਾ, ਜਿਵੇਂ ਜਿਵੇਂ ਲੇਵਾ ਭਰਿਆ ਨਖੇੜ ਹੋਰ ਸਾਹਮਣੇ ਨਿਕਲ ਕੇ ਆਊਗਾ, ਠੀਕ ਆ। ਆ ਦੇਖੋ। ਸੋ 70,000 ਵੀਰ ਨੇ ਮੁੱਲ ਰੱਖਿਆ ਵੀ 70,000 ਲੈਣ ਦੇਣ ਜਿਹੜਾ ਉਹ 70,000 ਆ, ਠੀਕ ਆ। ਸੋ ਵੱਛੀ ਚੰਗੀ ਆ, ਬਾਕੀ ਖੀਰੀ ਆ ਵੱਛੀ, ਤੁਹਾਨੂੰ ਮੂੰਹੋਂ ਦੰਦੀ ਵੀ ਆਪਾਂ ਚੈੱਕ ਕਰਵਾਤੀ ਆ। ਤੇ ਇਹ ਦੋ ਨਗ ਅੱਜ ਵੀਰ ਮਹਿਕ ਆਪਣੇ ਕੋਲ ਸੀ ਮੌਜੂਦ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਤੇ ਨੰਬਰ ਆਪਣੇ ਕਰ ਦਈਏ ਸਾਂਝੇ?
ਹਾਂਜੀ ਹਾਂਜੀ, ਨੰਬਰ ਆਪਣਾ ਹੈਗਾ 98763 30139, 78899 27865।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਦੋ ਐਨੀਮਲ ਅੱਜ ਦਿਖਾਉਣੇ ਸੀਗੇ ਵੀਰ ਮੋਨੂ ਦੇ ਘਰੋਂ, ਠੀਕ ਆ ਜੀ। ਵੀਰ ਮਹਿਕ ਆਪਣੇ ਨਾਲ ਜੁੜਿਆ ਸੀਗਾ, ਪੂਰੀ ਡਿਟੇਲ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।